ਗਿੱਦੜਵਾ ਹਲਕੇ ਦੇ ਵਿੱਚ ਜਿਮਨੀ ਚੋਣ ਹੋਣੀ ਹੈ ਤੇ ਲਗਾਤਾਰ ਸਿਆਸੀ ਸਮੀਕਰਨ ਆਏ ਦਿਨ ਬਦਲਦੇ ਹੋਏ ਨਜ਼ਰ ਆਉਂਦੇ ਐ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਆਪ ਸਭ ਨੂੰ ਪਤਾ ਹੀ ਹੈ ਕਿ ਕਿੰਨੀਆਂ ਘਟਨਾਕਰਮ ਜਿਹੜਾ ਰਾਜਨੀਤੀ ਦੇ ਵਿੱਚ ਵਾਪਰੀਆਂ ਹਰਦੀਪ ਸਿੰਘ ਡੈਂਪੀ ਢਿੱਲੋਂ ਜਿਹੜੇ ਕਿ ਥੰਮ ਮੰਨੇ ਜਾਂਦੇ ਸੀਗੇ ਅਕਾਲੀ ਦਲ ਦੇ ਉਹ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਤੇ ਵੱਡਾ ਇਕੱਠ ਵੀ ਕਰ ਗਏ ਅੱਜ ਵੀ ਸਥਿਤੀ ਹੈ ਲੋਕਾਂ ਦਾ ਕਹਿਣਾ ਹੈ ਕਿ ਰਾਜੇਵ ਰਿੰਗ ਦੀ ਇੱਥੇ ਮਜ਼ਬੂਤ ਦੱਸੀ ਜਾ ਰਹੀ ਹੈ ਦੂਜੇ ਪਾਸੇ ਹੋਣਾ ਆਮ ਆਦਮੀ ਪਾਰਟੀ ਦੇ ਸੁਖਜਿੰਦਰ ਕੌਣੀ ਨੇ ਵੀ ਵੱਡਾ ਇਕੱਠ ਕੀਤਾ ਪਿੰਡ ਦੋਦਾ ਦੇ ਵਿੱਚ ਤੇ ਹਰਦੀਪ ਸਿੰਘ ਡੈਂਪੀ ਢੱਲੋਂ ਨੂੰ ਵੀ ਉੱਥੇ ਬੁਲਾਇਆ ਭਾਵਕ ਵੀ ਹੋਏ ਸਟੇਜ ਦੇ ਉੱਪਰ ਸੁਖਜਿੰਦਰ ਸਿੰਘ ਕੌਣੀ ਔਰ ਕਹਿਣਾ ਸੀਗਾ ਕਿ ਮੇਰੇ ਜਿਹੜੇ ਇਹ ਏਨੇ ਵਰਕਰ ਹੈ ਜਿਹੜੇ ਮੈਂ ਥਿਲਾ-ਥਿਲਾ ਕਰਕੇ ਜੋੜੇ ਆਏ ਨੇ ਇਨ੍ਹੇ ਸਾਲਾਂ ਦੇ ਵਿੱਚ ਔਰ ਇਹਨਾਂ ਨੂੰ ਕਿਤੇ ਪੈਠਣਾ ਵਖਾ ਦਿਓ ਕਿਤੇ ਇਹਨਾਂ ਨੂੰ ਤੁਸੀਂ ਪਿੱਛੇ ਨਾ ਕਰ ਦਿਓ ਤਾਂ ਹਰਦੀਪ ਸਿੰਘ ਡੈਂਪੀ ਢੱਲੋਂ ਵੀ ਵਾਅਦਾ ਕਰਕੇ ਆਏ ਆ ਕਿ ਭਾਈ ਤੁਹਾਡੇ ਇਹਨਾਂ ਵਰਕਰ ਨੂੰ ਅਸੀਂ ਸਿਰ ਤੇ ਬਿਠਾ ਕੇ ਰੱਖਾਂਗੇ ਅੱਗੇ ਲਾ ਕੇ ਰੱਖਾਂਗੇ ਅਸੀਂ ਪਿੱਛੇ ਰਵਾਂਗੇ ਤਾ ਪ੍ਰਤਪਾਲ ਸ਼ਰਮਾ ਜਿਹੜੇ ਹਲੇ ਤੱਕ ਸਾਹਮਣੇ ਨਹੀਂ ਆਏ ਐ ਮੀਡੀਆ ਦੇ ਸਾਹਮਣੇ ਵੀ ਨਹੀਂ ਆਏ ਐ ਔਰ ਸਿੱਧੇ ਰੂਪ ਦੇ ਵਿੱਚ ਹਰਦੀਪ ਸਿੰਘ ਡੇਪੀ ਢਿੱਲੋਂ ਬਾਰੇ ਵੀ ਉਹਨਾਂ ਨੇ ਕੋਈ ਬਿਆਨबाजी ਨਹੀਂ ਕੀਤੀ ਐ ਹਲਕਾ ਇੰਚਾਰਜ ਆਪਣੇ ਕੰਮਕਾਜ ਸਾਹਮਰੇ ਐ ਗਲੀਆਂ ਨਾਲੀਆਂ ਦਾ ਕੰਮ ਚੱਲੀ ਜਾਂਦਾ ਗਿੱਦਰਵਾਹਾ ਦੇ ਪਿੰਡਾਂ ਦੇ ਵਿੱਚ ਉਹ ਲਗਾਤਾਰ ਸਾਹਮਰੇ ਐ ਦੋ ਤੰਦਰ ਹਲਕੇ ਜੋ ਗਾਇਬ ਵੀ ਰਹੇ ਐ ਮੀਟਿੰਗਾਂ ਕਰ ਰਹੇ ਐ ਪਿੰਡਾਂ ਦੇ ਵਿੱਚ ਵਰਕਰਾਂ ਨਾਲ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਵੱਡਾ ਇਕੱਠ ਕਰ ਲੈਣ ਔਰ ਦੇਖਣਾ ਹੀ ਹੋਊਗਾ ਕਿ ਉਹ ਹਰਦੀਪ ਸਿੰਘ ਡੈਂਪੀ ਤੇ ਲੜਨ ਉਹ ਸਿੱਧਾ ਸਿੱਧਾ ਸਮਰਥਨ ਦਿੰਦੇ ਆ ਜਾਂ ਕੋਈ ਹੋਰ ਫੈਸਲਾ ਲੈਂਦੇ ਆ ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਦੇਖਣਾ ਪਵੇਗਾ ਦੂਜੇ ਪਾਸੇ ਗੱਲ ਕਰੀਏ ਤਾਂ ਰਾਜਾ ਬੜੈਂਕਰ ਜਿਹੜੇ ਉਹ ਕਾਫੀ ਐਕਟਿਵ ਹੋ ਗਏ ਨੇ ਜਿਨ੍ਹਾਂ ਦੇ ਤਰਫੋਂ ਨਹੀਂ ਅੰਤਰਪਰੈਗਨ ਲਗਦਾ ਕਿ ਤੇਰਵਾ ਅੰਦਰ ਬਹਾ ਅੰਦਰ ਵਿਚਾਰ ਰਹੀ ਹੈ ਤੁਹਾਨੂੰ ਰਾਜਾ ਬੜੈਂਕਰ ਦੀ ਤਰਫੋਂ ਦੇਖਣਾ ਪਊ ਕਿ ਤੇਰਵਾ ਹੱਕ ਇੰਨਾਂ ਚੱਲਦੇ ਨੇ ਔਰ ਰਾਜਾ ਬੜੈਂਕਰ ਜਿਹਨੂੰ ਲੋਕ ਸਟੰਟ ਬਾਜੀ ਕਹਿੰਦੇ ਆ ਤਾਂ ਰਾਜਾ ਵੜਿੰਗ ਪਿੰਡਾਂ ਦੇ ਵਿੱਚ ਮੀਟਿੰਗ ਵੀ ਰੱਖਦੇ ਆ ਜਿੱਥੇ ਕਿਤੇ ਇਕੱਠ ਦੇਖਦੇ ਆ ਸੱਤ ਦੇ ਵਿੱਚ ਜਾਂ ਕੋਈ ਰੇਗਾ ਮਜੂਰ ਆ ਤਾਂ ਸੱਤ ਦੇ ਵਿੱਚ ਵੀ ਰਾਜਾ ਵੜਿੰਗ ਆ ਕੇ ਬੈਠ ਜਾਂਦੇ ਆ ਤੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ ਉਸ ਤਰੀਕੇ ਦੇ ਨਾਲ ਤਾਂ ਰਾਜਾ ਵੜਿੰਗ ਕੋਈ ਵੀ ਮੌਕਾ ਜਿਹੜੀ ਉਹ ਸਿਆਸਤ ਕਰਨ ਦਾ ਉਹਨਾਂ ਦਾ ਮੰਨਿਆ ਜਾਂਦਾ ਕਿ ਰਾਜਾ ਵੜਿੰਗ ਜਿੱਥੋਂ ਦੀ ਵੀ ਨੰਗਦੇ ਇਹ ਨਹੀਂ ਵੀ ਗੱਡੀਆਂ ਆਂਆਂ ਦੇ ਨੰਗੀਆਂ ਜਿੱਥੇ ਵੀ ਉਹਨੂੰ ਕੋਈ ਮਾੜਾ ਮੋਟਾ ਇਕੱਠ ਨਜ਼ਰ ਆਉਂਦਾ ਤਾਂ ਰਾਜਾ ਵੜਿੰਗ ਉੱਥੇ ਵਿੱਚ ਆ ਕੇ ਬਹਿ ਜਾਂਦੀ ਹੈ ਤਾਂ ਰਾਜਾ ਵੜਿੰਗ ਜਿਹੜੇ ਲਗਾਤਾਰ ਉਹ ਸਰਗਰਮੀ ਵਧਾ ਚੁੱਕੇ ਆ ਵਰਕਰਾਂ ਨਾਲ ਮੀਟਿੰਗਾਂ ਵੀ ਕਰ ਰਿਹਾ ਕਿ ਭਾਈ ਜੇਕਰ ਕਿਸੇ ਨੂੰ ਗੁੱਸਾ ਗਿਲਾ ਹੈ ਤਾਂ ਰਾਜਾ ਵੜਿੰਗ ਉਹਨਾਂ ਨੂੰ ਹੁਣ ਮਨਾ ਵੀ ਰਿਹਾ ਹੈ ਪਿੰਡਾਂ ਦੇ ਵਿੱਚ ਦੂਜੇ ਪਾਸੇ ਵਰਕਰਾਂ ਨੂੰ ਵੀ ਲਗਾਤਾਰ ਹਦਾਇਤਾਂ ਕਰ ਰਿਹਾ ਕਿ ਭਾਈ ਹੁਣ ਡੈਂਪੀ ਢਿੱਲੋਂ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨਾਰਾਜ਼ ਹੈ ਤਾਂ ਉਹਨਾਂ ਨੂੰ ਵੀ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰੋ ਤੇ ਦੂਜੇ ਪਾਸੇ ਡੈਂਪੀ ਢਿੱਲੋਂ ਦੀ ਆਮ ਆਦਮੀ ਪਾਰਟੀ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨਾਰਾਜ਼ ਹੈ ਤਾਂ ਉਹਨਾਂ ਨੂੰ ਵੀ ਪਾਰਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਕੀਤਾ ਜਾਵੇ ਤਾਂ ਰਾਜਾ ਵੜਿੰਗ ਦੀ ਅੱਖ ਹੁਣ ਇਹਨਾਂ ਦੋਨਾਂ ਪਾਰਟੀਆਂ ਤੇ ਵਰਕਰਾਂ ਤੇ ਹੈ ਕਿ ਜਿਹੜੀਆਂ ਨਾਰਾ ਜਨ ਰਾਜ ਵਰਕਰ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਇੱਥੋਂ ਕਾਂਗਰਸ ਦੀ ਸਥਿਤੀ ਜਿਹੜੀ ਉਹ ਮਜ਼ਬੂਤ ਹੁੰਦੀ ਹੋਈ ਨਜ਼ਰ ਆਉਂਦੀ ਹੈ ਦੂਜੇ ਪਾਸੇ ਪੰਥਕਧਿਰਾਂ ਦੀ ਗੱਲ ਕਰ ਰਹੀਏ ਤਾਂ ਉਹ ਵੀ ਇੱਕ ਝੋਟ ਨਜ਼ਰ ਨਹੀਂ ਆ ਰਹੀਆਂ ਜਿਥੇ ਕਿ ਭਾਈ ਸੁਖਰਾਜ ਸਿੰਘ ਬੀਤੇ ਦਿਨੀ ਐਲਾਨ ਕਰ ਗਿਆ ਕਿ ਉਹ ਚੋਣ ਲੜਨਗੇ ਜੋ ਕਿ ਬਹਿਵਲ ਕਲਾ ਗੋਲੀ ਕਾਂਢ ਦੇ ਵਿੱਚ ਕ੍ਰਿਸ਼ਨ ਭਗਵਾਨ ਸਿੰਘ ਦੇ ਪੁੱਤਰ ਹੈ ਉਹ ਤਾਂ ਐਲਾਨ ਕਰ ਚੁੱਕੇ ਹੈ ਕਿ ਭਾਈ ਅਸੀਂ ਇੱਥੋਂ ਚੋਣ ਲੜਾਂਗੇ ਤਾਂ ਦੂਜੇ ਪਾਸੇ ਦੀਪ ਸਿੱਧੂ ਦੇ ਭਰਾ ਵੀ ਜਿਹੜੇ ਲਗਾਤਾਰ ਗਿੱਦੜਵਾਹਾ ਦੇ ਪਿੰਡਾਂ ਦੇ ਵਿੱਚ ਵਿਚਰ ਰਹੇ ਹੈ ਤਾ ਕਹਿਣਾ ਇਹ ਹੈ ਕਿ ਹੋ ਸਕਦਾ ਉਹ ਵੀ ਮੈਦਾਨ ਦੇ ਵਿੱਚ ਆਉਣ ਚੋਣ ਲੜਨ ਤਾਂ ਭਾਈ ਸਤਵੰਤ ਸਿੰਘ ਦੇ ਭਤੀਜੇ ਦੀ ਵੀ ਚਰਚਾ ਚੱਲ ਰਹੀ ਹੈ ਕਿ ਉਹ ਵੀ ਗਿੱਦੜਬਾਹ ਤੋਂ ਚੋਣ ਲੜਨ ਦੇ ਚੁੱਕਾ ਹੈ ਤਾਂ ਦੂਜੇ ਪਾਸੇ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਪ੍ਰਧਾਨ ਮੰਤਰੀ ਬਾਜੀ ਕੀ ਤਾਂ ਪਹਿਲਾਂ ਹੀ ਹੋ ਚੁੱਕਿਆ ਸੀ ਕਿ ਉਹ ਚੋਣ ਲੜਨਗੇ ਤਾਂ ਕਿਤੇ ਨਾ ਕਿਤੇ ਚਾਰ ਨਾਂ ਤਾਂ ਖੁੱਲ ਕੇ ਸਾਹਮਣੇ ਆ ਚੁੱਕੇ ਆ ਹੋਰ ਵੀ ਪੰਥਕ ਤਿਰਾਂ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਊਗਾ ਕਿ ਗਿੱਦੜਬਾਹ ਦੇ ਵਿੱਚ ਚੋਣ ਲੜਨਾ ਕਿਹੜੇ ਕਿਹੜੇ ਚਾਹੁੰਦੇ ਆ ਪਰ ਜੇਕਰ ਪੰਥਕ ਤਿਰਾਂ ਉਹ ਇਕਜੁੱਟ ਹੋ ਕੇ ਇੱਕ ਸਾਂਝਾ ਉਮੀਦਵਾਰ ਦੇ ਦਿੰਦਿਆਂ ਤਾਂ ਹੋ ਸਕਦਾ ਹੈ ਪੰਥਕ ਵੋਟ ਆ ਜਿਹੜੀ ਉਹ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਣਾ ਨਹੀਂ ਅਦਰਵਾਈਜ਼ ਜਿੰਨੇ ਇੱਥੇ ਉਮੀਦਵਾਰ ਵੱਧ ਖੜੇ ਹੋਣਗੇ ਤਾਂ ਕਿਤੇ ਨਾ ਕਿਤੇ ਫਾਇਦਾ ਜਿਹੜਾ ਉਹ ਕਾਂਗਰਸ ਪਾਰਟੀ ਵੱਲ ਜਾਂਦਾ ਹੋਇਆ ਨਜ਼ਰ ਆਊਗਾ ਕਿਉਂਕਿ ਜਦੋਂ ਕੋਈ ਬੰਦਾ ਪਾਰਟੀ ਛੱਡਦਾ ਜਾਂ ਕੋਈ ਲੀਡਰ ਪਾਰਟੀ ਛੱਡਦਾ ਤਾਂ ਉਹਦੇ ਮਗਰ ਸਾਰੀ ਵੋਟ ਪਾਰਟੀ ਨਹੀਂ ਛੱਡਦੀ ਹੁੰਦੀ ਜੇਕਰ ਉਹ ਜਿਹੜੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਉੱਥੋਂ ਵੀ ਵੋਟਾਂ ਜਿਹੜੀਆਂ ਉਹ ਨਾਰਾਜ਼ ਹੁੰਦੀਆਂ ਚਰਚਾ ਇਹ ਵੀ ਚੱਲ ਰਹੀ ਹੈ ਕਿ ਹਰਦੀਪ ਸਿੰਘ ਡੈਂਪੀ ਟੱਲ ਨੂੰ ਟਿਕਟ ਨਹੀਂ ਮਿਲੇਗੀ ਟਿਕਟ ਸੁਖਜਿੰਦਰ ਕੌਣੀ, ਪ੍ਰਤਪਾਲ ਸ਼ਰਮਾ ਜਾਂ ਫਿਰ ਕਿਸੇ ਹੋਰ ਤੀਜੇ ਬੰਦੇ ਨੂੰ ਜਿਹੜੀ ਉਹ ਟਿਕਟ ਦਿੱਤੀ ਜਾ ਸਕਦੀ ਹੈ 7341 ਵਾਲ ਵੀ ਦਾਅਵੇਦਾਰੀ ਰੱਖਦੇ ਆ ਹੋਰ ਵੀ ਬਹੁਤ ਦਾਅਵੇਦਾਰ ਹੈ ਪਰ ਇਹ ਹੋਵੇਗਾ ਨਹੀਂ ਕਿਉਂਕਿ ਆਮ ਆਦਮੀ ਪਾਰਟੀ ਦੀ ਇੱਕ ਸਿਆਸਤ ਰਹੀ ਹੈ ਕਿ ਜੋ ਵੀ ਬਾਹਰੋਂ ਆਉਂਦਾ ਕੈਂਡੀਡੇਟ ਉਹਨੂੰ ਪਹਿਲ ਦੇ ਆਧਾਰ ਤੇ ਟਿਕਟ ਦਿੱਤੀ ਜਾਂਦੀ ਹੈ ਜਿਵੇਂ ਕਿ ਆਪਾਂ ਜਲੰਧਰ ਦੇ ਵਿੱਚ ਦੇਖਿਆ ਸੀਗਾ ਕਿ ਰੈਂਕ ਨੂੰ ਟਿਕਟ ਦਿੱਤੀ ਗਈ ਸੀ ਲੋਕ ਸਭਾ ਦੀ ਉਹ ਟਿਕਟ ਲੈ ਕੇ ਹੀ ਭੱਜ ਗਏ ਸਨ ਫਿਰ ਵੀ ਆਮ ਆਦਮੀ ਪਾਰਟੀ ਕਿਸੇ ਵਾਰ ਹੀ ਕੈਂਡੀਡੇਟ ਦਾ ਇੰਤਜ਼ਾਰ ਕਰਦੀ ਰਹੀ ਆਪਣੇ ਕਿਸੇ ਵਰਕਰ ਨੂੰ ਜਿਹੜਾ ਉਹਨਾਂ ਨੇ ਟਿਕਟ ਨਹੀਂ ਦਿੱਤੀ ਸੀਗੀ ਤਾਂ ਫਿਰ ਵੀ ਬਾਹਰੋਂ ਉਮੀਦਵਾਰ ਸ਼ਾਮਲ ਕੀਤਾ ਉਹਨੂੰ ਟਿਕਟ ਦਿੱਤੀ ਤਾਂ ਟਿਕਟ ਤਾਂ ਲਗਭਗ ਡੈਂਪੀ ਢੱਲੋਂ ਦੀ ਤੈਅ ਮੰਨੀ ਜਾ ਰਹੀ ਹੈ ਪਰ ਹਾਲੇ ਤੱਕ ਜਿਹੜੇ ਵਰਕਰ ਹੈ ਜਿਹੜੇ ਪੁਰਾਣੇ ਜੁੜੇ ਹੋ ਉਹਨਾਂ ਦੀਆਂ ਆਸਾਂ ਉਮੀਦਾਂ ਹੈਗੀਆਂ ਕਿ ਡੈਂਪੀ ਢੱਲੋਂ ਨੂੰ ਟਿਕਟ ਨਹੀਂ ਮਿਲੂਗੀ ਤਾਂ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੇਖਣਾ ਹੋਊਗਾ ਕਿ ਡੈਂਪੀ ਢੱਲੋਂ ਨੂੰ ਟਿਕਟ ਮਿਲਦੀ ਹੈ ਜਾਂ ਨਹੀਂ ਮਿਲਦੀ ਕਿਉਂਕਿ ਭਾਈ ਕੋਈ ਵੀ ਵੱਡਾ ਲੀਡਰ ਜਦੋਂ ਪਾਰਟੀ ਛੱਡ ਕੇ ਜਾਂਦਾ ਹੈ ਉਹ ਕਮਿਟਮੈਂਟ ਕਰਕੇ ਜਾਂਦਾ ਕਿ ਭਾਈ ਟਿਕਟ ਲੜਨੀ ਹੈ ਜਾਂ ਕੋਈ ਹੋਰ ਸਮਝੌਤਾ ਹੁੰਦਾ ਹੈ ਕਿਸੇ ਵੀ ਤਰੀਕੇ ਦਾ ਤਾਂ ਉਹ ਤਾਂ ਅੰਦਰ ਖਾਤੇ ਹੁੰਦਾ ਹੀ ਹੈ ਇਹ ਤਾਂ ਹੁਣ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਚ ਡੈਂਪੀ ਜੀ ਟਿਲ ਨੂੰ ਟਿਕਟ ਮਿਲਦੀ ਹੈ ਸ੍ਰੀ ਗਿਂਦਰ ਕੌਣੀ ਨੂੰ ਟਿਕਟ ਮਿਲਦੀ ਹੈ ਜਾਂ ਫਿਰ ਪਿਰਤਪਾਲ ਸ਼ਰਮਾ ਜਿਹੜੇ ਪਿਛਲੀ ਵਾਰੀ ਚੋਣ ਲੜ ਚੁੱਕੇ ਹੈ ਉਹ ਫਿਰ ਆਪਣੀ ਜਿਹੜੀ ਦਾਅਵੇਦਾਰੀ ਬਚਾਉਣ ਦੇ ਵਿੱਚ ਕਿੰਨੇ ਕ ਕਾਮਯਾਬ ਰਹਿੰਦੇ ਆ ਤਾਂ ਕਿਧਰ ਬਾਹਾ ਦੀ ਸਿਆਸੀ ਸਮੀਕਰਨਾਂ ਉਹ ਲਗਾਤਾਰ ਬਦਲਦੇ ਹੋਏ ਜਿਹੜੇ ਨਜ਼ਰ ਆ ਰਹੇ ਤੇ ਰਾਜਾ ਵੜਿੰਗਪੂਰੀ ਐਕਟਿਵ ਹੁਣ ਕਿਧਰ ਬਾਹ ਦੇ ਵਿੱਚ ਉਹ ਹੋ ਚੁੱਕੇ ਆ ਤੁਹਾਨੂੰ ਕੀ ਲੱਗਦਾ ਕਿ ਗਿੱਧਰਵਾ ਦੀ ਸਥਿਤੀ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਵੇਗੀ ਕੀ ਸਿਆਸੀ ਸਮੀਕਰਨ ਹੋਣਗੇ ਇਹ ਤਾਂ ਹੁਣ ਦੇਖਣਾ ਪਵੇਗਾ ਗੱਲ ਨਾਲ ਨਾਲ ਮਨਪ੍ਰੀਤ ਬਾਦਲ ਦੀ ਵੀ ਕਰ ਲੈਨੇ ਆ ਕਿ ਉਹਨਾਂ ਨੇ ਵੀ ਕੋਠੀ ਸਵਾਰ ਲਈ ਕਹਿੰਦੇ ਕੋਠੀ ਦੇ ਵਿੱਚ ਉਹਨਾਂ ਨੇ ਆਪ ਦਾ ਸਾਫ ਸਫਾਈ ਕਰ ਲਈ ਹੈ ਔਰ ਗਿੱਧਰਵਾ ਦੇ ਵਿੱਚ ਐਕਟੀਵਿਟੀਆਂ ਵਧਾ ਦਿੱਤੀਆਂ ਜਿਵੇਂ ਡੈਂਪੀ ਢਿੱਲੋ ਕਹਿੰਦੇ ਕਿ ਭਾਈ ਮੈਂ ਤਾਂ ਤਾਂ ਹੀ ਪਾਰਟੀ ਛੱਡੀ ਹੈ ਕਿ ਉਹ ਜਿੱਥੇ ਮੈਂ ਮੀਟਿੰਗ ਰੱਖਦਾ ਉੱਥੇ ਮਨਪ੍ਰੀਤ ਬਾਦਲ ਵੀ ਪਹੁੰਚ ਜਾਂਦੇ ਕਿਉਂਕਿ ਉਹਨਾਂ ਦੀ ਪਕੜ ਕਾਲੀ ਦਲ ਅਤੇ ਕਾਂਗਰਸ ਦੋਨੇ ਤਰੀਕਿਆਂ ਦੇ ਵਰਕਰਾਂ ਤੇ ਜਿਹੜੀ ਉਹ ਪਕੜਾ ਜਿਹੜੀ ਉਹ ਮਨਪ੍ਰੀਤ ਬਾਦਲ ਦੀ ਵੀ ਇੱਥੇ ਮਜ਼ਬੂਤ ਹੈ ਤਾਂ ਮਨਪ੍ਰੀਤ ਬਾਦਲ ਦੇਖਣਾ ਹੋਵੇਗਾ ਕਿ ਕਿੰਨੀ ਕੁ ਵੋਟ ਆ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਆਪਣੇ ਵੱਲ ਲੈ ਕੇ ਜਾਂਦੇ ਆ ਜਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੋਂ ਜੇਕਰ ਸੁਖਬੀਰ ਸਿੰਘ ਬਾਦਲ ਪਹੁੰਚਦੇ ਆ ਗਿੱਦੜਬਾਹ ਦੇ ਵਿੱਚ ਤਾਂ ਉਹ ਹੋ ਸਕਦਾ ਅਕਾਲੀ ਦਲ ਦੀ ਵੋਟ ਆ ਜਿਹੜੀ ਉਹ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਣ ਨਹੀਂ ਤਾਂ ਜਿਹੜੀ ਅਕਾਲੀ ਦਲ ਦੀ ਵੋਟ ਆ ਜ਼ਿਆਦਾਤਰ ਡੈਂਪੀ ਢਿੱਲੋਂ ਨਾਲ ਜਾਂ ਫਿਰ ਕੁਝ ਵਰਕਰ ਆ ਉਹ ਕਾਂਗਰਸ ਪਾਰਟੀ ਦਾ ਵੀ ਜਿਹੜਾ ਉਹ ਰੁਖ ਕਰ ਸਕਦੇ ਆ ਪਰ ਜੇਕਰ ਸੁਖਬੀਰ ਬਾਦਲ ਇੱਥੇ ਪਹੁੰਚ ਜਾਂਦੇ ਆ ਤਾਂ ਹੋ ਸਕਦਾ ਟਕਸਾਲੀ ਅਕ ਰਹਿ ਸਕਣ ਰੋਜੀ ਬਰਕੰਦੀ ਦੀਆਂ ਸਰਗਰਮੀਆਂ ਵੀ ਗੁਦਰਪਾ ਦੇ ਵਿੱਚ ਵੱਧ ਦੇਖਣ ਨੂੰ ਮਿਲੀਆਂ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਰੋਜੀ ਬਰਕੰਦੀ ਜੀ ਨੂੰ ਇੱਥੋਂ ਮੈਦਾਨ ਦੇ ਵਿੱਚ ਉਤਾਰਨ ਪਰ ਸੁਖਵੀਰ ਸਿੰਘ ਬਾਦਲ ਦੇ ਆਉਣ ਤੋਂ ਬਿਨਾ ਅਕਾਲੀ ਦਲ ਨੂੰ ਜਿਆਦਾ ਵੋਟ ਪੈਂਦੀ ਹੋਈ ਇਸ ਹਲਕੇ ਵਿੱਚ ਨਜ਼ਰ ਨਹੀਂ ਆਉਂਦੀ